ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਤੇ ਅੱਜ ਦੀ ਵੀਡੀਓ ਆ ਜਿਹੜੀ ਆਪਾਂ ਲੈ ਕੇ ਆਏ ਆ ਨਸਾਂ ਨਾੜਾਂ ਦੀ ਕਮਜ਼ੋਰੀ ਵਾਸਤੇ। ਜਿਨ੍ਹਾਂ ਵੀਰਾਂ ਭੈਣਾਂ ਦੇ, ਬਜ਼ੁਰਗਾਂ ਦੇ, ਨੌਜਵਾਨਾਂ ਦੇ ਜਾਂ ਬੱਚਿਆਂ ਦੇ ਹੱਥ ਕੰਬਦੇ ਆ ਜਾਂ ਪੈਰ, ਹੱਥ ਪੈਰ ਸੌਂ ਜਾਂਦੇ ਆ, ਕੜੀਲਾਂ ਚੜ੍ਹਦੀਆਂ ਵਾ, ਜਾਂ ਕਿਸੇ ਵੀ ਤਰ੍ਹਾਂ ਦੀ ਲੱਤਾਂ ਬਾਹਾਂ ਦੀ ਕਮਜ਼ੋਰੀ ਆ, ਜਾਂ ਰੀੜ੍ਹ ਦੀ ਹੱਡੀ ਦਾ ਕਹਿ ਦਿੰਦੇ ਆ ਵੀ ਨਾੜਾਂ ਦੀ ਕਮਜ਼ੋਰੀ ਪੈ ਗਈ, ਲੱਤ ਦੁਖਦੀ ਆ ਜਾਂ ਕੜੀਲਾਂ ਚੜ੍ਹਦੀਆਂ ਵਾ, ਪੈਰਾਂ ਦੀਆਂ, ਗਿੱਟਿਆਂ ਦੀਆਂ ਨਾੜਾਂ ਫੁੱਲਦੀਆਂ, ਉਹਨਾਂ ਵਾਸਤੇ ਬਹੁਤ ਵਧੀਆ ਨੁਕਤਾ ਲੈ ਕੇ ਆਏ ਆ ਅੱਜ ਆਪਾਂ। ਤੇ ਇਹ ਜੂਸ ਆ ਇੱਕ ਜਿਹਦੇ ਵਿੱਚ ਸਾਰੀ ਵਿਟਾਮਿਨ ਜਿਹੜੇ ਉਹ ਮਿਲ ਜਾਂਦੇ ਆ ਤਕਰੀਬਨ। ਜਿਹੜੇ ਵੀਰਾਂ ਨੂੰ ਅਧਰੰਗ ਹੋਇਆ ਵਿਆ, ਲੱਤ ਬਾਂਹ ਖੜ੍ਹ ਗਈ ਆ, ਜਿਨ੍ਹਾਂ ਦੀ ਇੱਕ ਪਾਸਾ ਖੜ੍ਹ ਜਾਂਦਾ ਵਾ, ਉਹਨਾਂ ਵਾਸਤੇ ਵੀ ਆਪਣਾ ਇਹ ਨੁਕਤਾ ਜਿਹੜਾ ਬਹੁਤ ਵਧੀਆ ਨੁਕਤਾ ਵਾ। ਦੇਖੋ, ਇਹ ਚੀਜ਼ ਦੇ ਨਾਲ ਅਧਰੰਗ ਵੀ ਲੋਟ ਹੋ ਜਾਂਦਾ। ਬਸ ਚਾਲੀ ਦਿਨ ਇਹਦਾ ਸੇਵਨ ਕਰਨਾ ਇਹ ਜੂਸ ਦਾ, ਰੋਜ਼ ਇੱਕ ਗਲਾਸ। ਚਾਲੀਆਂ ਦਿਨਾਂ ਦੇ ਵਿੱਚ ਅਧਰੰਗ ਵਾਲੇ ਵੀਰਾਂ ਨੂੰ ਵੀ ਇਹਦੇ ਨਾਲ ਫਰਕ ਪੈਂਦਾ। ਤੇ ਚਾਲੀ ਦਿਨ ਇਹ ਜੂਸ ਪੀਣ ਤੋਂ ਬਾਅਦ ਇੱਕ ਦੇਸੀ ਦਵਾਈ ਬਣਾ ਕੇ ਖਾਣੀ ਪੈਂਦੀ ਆ, ਤੇ ਉਹ ਵੀ ਤੁਸੀਂ ਜਾਣਕਾਰੀ ਮੈਥੋਂ ਲੈ ਸਕਦੇ ਹੋ। ਛਿਆਨਵੇਂ ਪੰਜ ਸੌ ਚੌਂਤੀ ਪੈਂਹਠ ਜ਼ੀਰੋ ਜ਼ੀਰੋ ਸੱਤ ਆਪਣਾ WhatsApp ਦਾ ਨੰਬਰ ਆ, ਤੇ ਇਹਦੇ ਤੁਸੀਂ ਕੰਟੈਕਟ ਕਰ ਸਕਦੇ ਆ, ਖਾਸ ਕਰਕੇ ਅਧਰੰਗ ਵਾਲੇ ਵੀਰ। ਤੇ ਉਹਨਾਂ ਨੂੰ ਵੀ ਆਪਾਂ ਜਿਹੜੀ ਇਹ ਸਲਾਹ ਵਾ ਵਧੀਆ ਚੀਜ਼ਾਂ ਦੀ ਉਹ ਦੇਵਾਂਗੇ, ਤੇ ਉਹ ਘਰੇ ਬੈਠੇ ਇਹਨਾਂ ਚੀਜ਼ਾਂ ਨੂੰ ਵਰਤ ਕੇ ਹੀ ਸਹੀ ਹੋ ਜਾਣਗੇ। ਬਾਕੀ ਜਿਨ੍ਹਾਂ ਦੀਆਂ ਮਾੜੀ ਮੋਟੀ ਪ੍ਰੋਬਲਮ ਆ ਨਸਾਂ ਨਾੜਾਂ ਦੀ, ਲੱਤਾਂ 'ਚ ਖੱਲੀਆਂ ਪੈਂਦੀਆਂ, ਨਾੜਾਂ ਫੁੱਲਦੀਆਂ ਜਾਂ ਹੱਥ ਪੈਰ ਕੰਬਦੇ ਆ, ਉਹਨਾਂ ਵਾਸਤੇ ਯਾਨੀ ਕਿ ਇਹ ਨੁਕਤਾ ਬਹੁਤ ਵਧੀਆ ਵਾ। ਇਹ ਜੂਸ ਬਣਾ ਕੇ ਤੁਸੀਂ ਪੀਣਾ ਇੱਕ ਗਲਾਸ ਰੋਜ਼, ਰੋਜ਼ਾਨਾ ਇੱਕ ਗਲਾਸ ਪੀ ਲਓ, ਪੰਜ ਸੱਤ ਦਿਨਾਂ ਦੇ ਵਿੱਚ ਹੀ ਤੁਹਾਨੂੰ ਰਿਜ਼ਲਟ ਆ ਜਿਹੜੀ ਇਹਦੇ ਪਤਾ ਲੱਗਣਗੇ। ਪਹਿਲਾਂ ਵੀ ਆਪਾਂ ਵੀਡੀਓ ਪਾਈ ਸੀਗੀ ਇਹ ਬਣਾ ਕੇ, ਪਰ ਕਿਸੇ ਕਾਰਨ ਸਾਨੂੰ ਉਹ ਪੁਰਾਣੀਆਂ ਵੀਡੀਓ ਡਿਲੀਟ ਕਰਨੀਆਂ ਪੈ ਗਈਆਂ, ਤੇ ਤਾਂ ਕਰਕੇ ਹੁਣ ਆਪਾਂ ਇਹ ਵੀਡੀਓ ਜਿਹੜੀ ਦੁਬਾਰੇ ਪਾ ਰਹੇ ਹਾਂ ਨਵੀਂ ਜਾਣਕਾਰੀ ਦੇ ਨਾਲ ਤੇ ਨਵੀਆਂ ਗੱਲਾਂ ਦੇ ਨਾਲ। ਤੁਹਾਨੂੰ ਇਹ ਵੀਡੀਓ ਅੱਜ ਦੀ ਜਿਹੜੀ ਪਾ ਰਹੇ ਹਾਂ ਤੁਹਾਡੇ ਵਾਸਤੇ, ਤੇ ਇਹਨੂੰ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਤੇ ਇੱਕ ਉਹਨਾਂ ਵੀਰਾਂ ਨੂੰ ਬੇਨਤੀ ਆ ਵੀ ਜਿਹੜੇ ਵੀਡੀਓ ਤਾਂ ਦੇਖ ਲੈਂਦੇ ਆ, ਨੁਕਤੇ ਵੀ ਵਰਤ ਲੈਂਦੇ ਆ, ਪਰ ਅਜੇ ਤੱਕ ਵੀ ਉਹਨਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ। ਪਤਾ ਨਹੀਂ ਉਹਨਾਂ ਨੂੰ ਕੀ ਡਰ ਪੈ ਗਿਆ ਵੀ ਜੇ ਚੈਨਲ ਸਬਸਕ੍ਰਾਈਬ ਕਰ ਲਿਆ ਤਾਂ ਪਤਾ ਨਹੀਂ ਸਾਡੇ ਤੇ ਕੋਈ ਸਰਕਾਰ ਸਾਡੇ ਤੇ ਕੋਈ ਪਰਚਾ ਨਾ ਪਾ ਦੇਵੇ। ਤੇ ਇਸ ਕਰਕੇ ਉਹਨਾਂ ਨੂੰ ਬੇਨਤੀ ਆ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਘੰਟੀ ਦਾ ਬਟਨ ਨਾਲ ਦਬਾ ਲਓ, ਤਾਂ ਕਰਕੇ ਵੀ ਜਿਹੜੀ ਵੀ ਨਵੀਂ ਵੀਡੀਓ ਪੈਂਦੀ ਆ ਉਹ ਤੁਹਾਡੇ ਤੱਕ ਪਹੁੰਚ ਜਾਵੇ। ਆਪਾਂ ਕੋਈ ਵੀ ਇਹੋ ਜਿਹਾ ਨੁਕਤਾ ਸ਼ੇਅਰ ਨਹੀਂ ਕਰਦੇ ਜਿਹਦੇ ਨਾਲ ਕਿਸੇ ਦਾ ਨੁਕਸਾਨ ਹੋਵੇ ਵੀਰ ਭੈਣ ਦਾ। ਸਿਰਫ ਖਾਣ ਪੀਣ ਵਾਲੀਆਂ ਚੀਜ਼ਾਂ ਜਿਹੜੀਆਂ ਰੋਜ਼ਾਨਾ ਘਰੇਲੂ ਵਰਤਣ ਵਾਲੀਆਂ ਚੀਜ਼ਾਂ ਉਹੀ ਆਪਾਂ ਦੱਸਦੇ ਹਾਂ ਵੀ ਆਹ ਚੀਜ਼ਾਂ ਨੂੰ ਖਾਓ, ਆਹ ਚੀਜ਼ਾਂ ਨੂੰ ਪੀਓ, ਰੀਜਨਲ ਚੀਜ਼ਾਂ ਵਰਤੋ ਅਤੇ ਉਹਨਾਂ ਨਾਲ ਫਾਇਦਾ ਹੁੰਦਾ ਵਾ। ਆਮ ਹੀ ਘਰਾਂ 'ਚ ਖਾਣ ਵਾਲੀਆਂ ਚੀਜ਼ਾਂ ਜਿਹੜੀਆਂ, ਉਹਨਾਂ ਨੂੰ ਆਪਾਂ ਸਹੀ ਢੰਗ ਤਰੀਕੇ 'ਚ ਕਿਵੇਂ ਵਰਤਣੀਆਂ ਵਾ, ਉਹੀ ਜਾਣਕਾਰੀ ਦਿੰਦੇ ਹਾਂ ਆਪਾਂ, ਅਤੇ ਉਹ ਜਾਣਕਾਰੀ ਦੇ ਨਾਲ ਲੋਕਾਂ ਦਾ ਫਾਇਦਾ ਹੋ ਰਿਹਾ ਵਾ, ਲੋਕਾਂ ਦਾ ਭਲਾ ਹੋ ਰਿਹਾ ਵਾ, ਬਿਮਾਰੀਆਂ ਤੋਂ ਖਹਿੜਾ ਛੁੱਟ ਰਿਹਾ ਵਾ, ਦਵਾਈਆਂ ਤੋਂ ਖਹਿੜਾ ਛੁੱਟ ਰਿਹਾ ਵਾ। ਅਤੇ ਅੱਜ ਦਾ ਜਿਹੜਾ ਜੂਸ ਬਣਾਉਣਾ ਤੁਸੀਂ, ਉਹਦੇ ਵਾਸਤੇ ਸਮੱਗਰੀ ਜਿਹੜੀ ਲੈਣੀ ਆ ਉਹ ਨੋਟ ਕਰ ਲਓ। ਪਾਲਕ ਲੈ ਲੈਣੀ ਆ ਆਪਾਂ, ਥੋੜ੍ਹੀ ਜਿਹੀ ਮਾਤਰਾ 'ਚ ਲੈ ਲਓ, ਜਿਵੇਂ ਗੁੱਟੀ ਲੈ ਲਈ, ਹੁਣ ਗੁੱਟੀਆਂ ਥੋੜ੍ਹੀਆਂ ਵੱਡੀਆਂ ਆਉਂਦੀਆਂ, ਗੁੱਟੀ ਦਾ ਚੌਥਾ ਕੁ ਹਿੱਸਾ ਲੈ ਲਓ। ਪਾਲਕ ਲੈ ਲੈਣੀ ਆ ਆਪਾਂ ਅਤੇ ਚੁਕੰਦਰ ਲੈ ਲੈਣੀ ਆ ਆਪਾਂ। ਚੁਕੰਦਰ ਬਹੁਤ ਵਧੀਆ ਚੀਜ਼ ਆ ਖੂਨ ਨੂੰ ਸਾਫ਼ ਕਰਨ ਵਾਸਤੇ ਅਤੇ ਖੂਨ ਦੇ ਵਿੱਚ ਜੋ ਵੀ ਕਲੌਟਸ ਬਣ ਜਾਂਦੇ ਆ ਉਹਨੂੰ ਖਤਮ ਕਰਨ ਵਾਸਤੇ ਬਹੁਤ ਵਧੀਆ ਚੀਜ਼ ਆ ਚੁਕੰਦਰ। ਅਤੇ ਗਾਜਰਾਂ ਜਾਂ ਖੀਰਾ ਲੈ ਲੈਣੀ ਆਪਾਂ। ਗਾਜਰਾਂ ਲੈ ਲਓ ਜੇ ਗਾਜਰਾਂ ਦਾ ਮੌਸਮ ਆ, ਗਾਜਰਾਂ ਮਿਲਦੀਆਂ, ਜੇ ਨਹੀਂ ਗਾਜਰਾਂ ਮਿਲਦੀਆਂ, ਜੇ ਖੀਰਾ ਮਿਲਦਾ ਤਾਂ ਖੀਰਾ ਲੈ ਲਵੋ। ਖੀਰਾ ਦੇਸੀ ਖੀਰਾ ਲੈਣਾ ਤੁਸੀਂ, ਚਾਈਨਾ ਮੇਡ ਖੀਰਾ ਨਾ ਲਿਓ, ਦੇਸੀ ਖੀਰੇ 'ਚ ਜ਼ਿਆਦਾ ਤੱਤ ਹੁੰਦੇ ਆ। ਜੇ ਖੀਰਾ ਨਹੀਂ ਮਿਲਦਾ ਤਾਂ ਗਾਜਰਾਂ ਲੈ ਲਓ। ਜੇ ਗਾਜਰਾਂ ਦਾ ਮੌਸਮ ਆ, ਕਿਉਂਕਿ ਠੰਡ ਦਾ ਮੌਸਮ ਆ, ਹਜੇ ਹਜੇ ਗਾਜਰਾਂ ਵਾਧੂ ਮਿਲ ਰਹੀਆਂ ਵਾ, ਤਾਂ ਹੁਣ ਗਾਜਰਾਂ ਲੈ ਸਕਦੇ ਹੋ ਤੁਸੀਂ। ਜੇ ਗਾਜਰਾਂ ਕਿਸੇ ਕਾਰਨ ਗਰਮੀ ਦੇ ਵਿੱਚ ਨਹੀਂ ਮਿਲ ਰਹੀਆਂ ਤਾਂ ਤੁਸੀਂ ਗਾਜਰਾਂ ਦੀ ਜਗ੍ਹਾ 'ਤੇ ਖੀਰਾ ਪਾ ਸਕਦੇ ਹੋ। ਅਤੇ ਨਾਲ ਪਾਉਣਾ ਤੁਸੀਂ ਟਮਾਟਰ, ਟਮਾਟਰ ਦਾ ਇੱਕ ਡੇਢ ਪੀਸ ਲੈ ਲਓ ਇੰਨੇ ਕੁ ਸਮਾਨ ਵਾਸਤੇ। ਇਹ ਯਾਨੀ ਕਿ ਦੋ ਗਲਾਸ ਆਪਣਾ ਜੂਸ ਆ ਜਿਹੜਾ ਤਿਆਰ ਹੋ ਜਾਊਗਾ। ਇਹ ਇਹ ਉਸ ਹਿਸਾਬ ਨਾਲ ਆਪਾਂ ਸਮਾਨ ਲਿਆ ਵਾ, ਇੱਕ ਚੁਕੰਦਰ ਲਈ ਵੀ, ਇੱਕ ਖੀਰਾ, ਦੋ ਟਮਾਟਰ ਅਤੇ ਦੋ ਤਿੰਨ ਗਾਜਰਾਂ ਲੈ ਲਈਆਂ ਆਪਾਂ ਅਤੇ ਥੋੜ੍ਹੀ ਜਿਹੀ ਪਾਲਕ ਲਈ ਆ। ਅਤੇ ਇੱਕ ਗੱਲ ਦੀ ਜਾਣਕਾਰੀ ਮੈਂ ਤੁਹਾਨੂੰ ਹੋਰ ਦੇ ਦੇਵਾਂ ਵੀ ਥੋੜ੍ਹੇ ਦਿਨਾਂ ਤੱਕ ਪਾਲਕ ਆ ਜਿਹੜੀ ਉਹ ਮਿਲਣੀ ਬੰਦ ਹੋ ਜਾਣੀ ਆ ਤਕਰੀਬਨ। ਹੁਣ ਪਾਲਕ ਮਿਲ ਰਹੀ ਆ, ਪਾਲਕ ਲੈ ਲਓ ਗੁੱਟੀਆਂ ਅਤੇ ਉਹਨੂੰ ਸੁਕਾ ਕੇ, ਧੁੱਪ ਦੇ ਵਿੱਚ ਸੁਕਾ ਕੇ ਉਹਦਾ ਪਾਊਡਰ ਬਣਾ ਕੇ ਰੱਖ ਲਓ। ਵੀ ਪਾਲਕ ਲੈ ਕੇ ਤੁਸੀਂ ਉਹਨੂੰ ਸੁਕਾ ਕੇ ਉਹਦਾ ਪਾਊਡਰ ਬਣਾ ਕੇ ਰੱਖ ਲਓ। ਅੱਗੇ ਜਾ ਕੇ ਜਦੋਂ ਹੁਣ ਪਾਲਕ ਮਿਲਣੋਂ ਬੰਦ ਹੋ ਜਾਣੀ ਆ, ਜੇ ਉਦੋਂ ਵੀ ਤੁਹਾਨੂੰ ਇਸ ਜੂ ਜੂਸ ਦੀ ਜ਼ਰੂਰਤ ਪਵੇ ਤਾਂ ਤੁਸੀਂ ਉਹ ਚੂਰਨ ਦਾ ਇੱਕ ਚਮਚਾ ਪਾ ਕੇ ਵੀ ਤੁਸੀਂ ਇਹ ਜੂਸ ਆ ਜਿਹੜਾ ਤਿਆਰ ਕਰ ਸਕਦੇ ਹੋ, ਕਿਉਂਕਿ ਪਾਲਕ ਦੇ ਵਿੱਚ ਵੀ ਬਹੁਤ ਜ਼ਿਆਦਾ ਪੌਸ਼ਟਿਕ ਤੱਤ ਹੁੰਦੇ ਆ, ਪੋਟਾਸ਼ੀਅਮ ਹੁੰਦਾ ਵਾ, ਵਿਟਾਮਿਨ ਏ ਬਹੁਤ ਹੁੰਦਾ ਅਤੇ ਸਰੀਰ ਦੇ ਕਈ ਰੋਗਾਂ ਦੇ ਨਾਲ ਲੜਨ ਵਾਸਤੇ ਪਾਲਕ ਵੀ ਜ਼ਰੂਰੀ ਆ। ਅਤੇ ਪਾਲਕ ਨੂੰ ਸੁਕਾ ਲਓ ਆਹ ਦਿਨਾਂ ਦੇ ਵਿੱਚ ਅਤੇ ਅੱਗੇ ਜਾ ਕੇ ਤੁਹਾਡੇ ਵੀ ਕੰਮ ਆਊਗੀ।
ਸਮੱਗਰੀ ਦਾ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ। ਪਾਲਕ ਲੈਣੀ ਆ ਆਪਾਂ ਗੁੱਟੀ ਦਾ ਚੌਥਾ ਕੁ ਹਿੱਸਾ, ਇੱਕ ਚੁਕੰਦਰ ਦਾ ਪੀਸ ਲੈ ਲੈਣਾ। ਚੁਕੰਦਰ ਜ਼ਿਆਦਾ ਨਹੀਂ ਲੈਣਾ, ਜਿਨ੍ਹਾਂ ਦਾ ਬਲੱਡ ਪ੍ਰੈਸ਼ਰ ਵੱਧਦਾ ਵਾ ਉਹ ਚੁਕੰਦਰ ਜ਼ਿਆਦਾ ਨਾ ਵਰਤਣ, ਪਾ ਲੈਣ ਕੋਈ ਗੱਲ ਨਹੀਂ, ਥੋੜ੍ਹੇ ਨਾਲ ਕੋਈ ਨੁਕਸਾਨ ਨਹੀਂ ਹੁੰਦਾ, ਪਰ ਇਹ ਨਾ ਹੋਵੇ ਤੁਸੀਂ ਦੋ ਤਿੰਨ ਪੀਸ ਚੁਕੰਦਰ ਦੇ ਪਾ ਲਵੋ ਤਾਂ ਤੁਹਾਨੂੰ ਇਹ ਗਰਮੀ ਕਰ ਜੇ। ਅਤੇ ਟਮਾਟਰ ਪਾ ਲੈਣਾ ਆਪਾਂ ਡੇਢ ਦੋ ਪੀਸ ਆਪਦੀ ਕਪੈਸਿਟੀ ਦੇ ਹਿਸਾਬ ਨਾਲ ਪਾ ਲਿਓ, ਖੀਰਾ ਪਾ ਲਓ ਅਤੇ ਗਾਜਰਾਂ ਪਾ ਲਓ। ਇਹਨਾਂ ਸਾਰੀਆਂ ਚੀਜ਼ਾਂ ਨੂੰ ਕਰਕੇ ਤੁਸੀਂ ਅਤੇ ਇਹਦਾ ਜੂਸ ਕੱਢਣਾ। ਜੂਸ ਕੱਢ ਕੇ ਜਿਹੜੇ ਤਾਂ ਹੈਗੇ ਆ ਮੇਜਰ ਪ੍ਰੋਬਲਮ ਵਾਲੇ, ਵੱਡੀ ਪ੍ਰੋਬਲਮ ਆ, ਜਿਹਦੇ ਲੱਤ ਬਾਂਹ ਖੜ੍ਹੀ ਆ, ਅਧਰੰਗ ਹੋਇਆ ਹੋਇਆ, ਉਹ ਚਾਲੀ ਦਿਨ ਪੀਣ ਇਹ ਨੁਕਤੇ ਨੂੰ। ਚਾਲੀ ਦਿਨ ਰੋਜ਼ ਇੱਕ ਗਲਾਸ ਜੂਸ ਦਾ, ਦੁਪਹਿਰ ਦੀ ਰੋਟੀ ਤੋਂ ਇੱਕ ਘੰਟਾ ਬਾਅਦ, ਇੱਕ ਜਾਂ ਡੇਢ ਘੰਟਾ ਬਾਅਦ ਤੁਸੀਂ ਇਹ ਗਲਾਸ ਆ ਜਿਹੜਾ ਜੂਸ ਦਾ ਪੀ ਸਕਦੇ ਹੋ, ਜਾਂ ਦੁਪਹਿਰ ਦੀ ਰੋਟੀ ਤੋਂ ਇੱਕ ਡੇਢ ਘੰਟਾ ਪਹਿਲਾਂ ਪੀਓ, ਜਿਵੇਂ ਸਵੇਰੇ ਦਸ ਗਿਆਰਾਂ ਵਜੇ ਪੀ ਲਓ ਜਾਂ ਫਿਰ ਤਿੰਨ ਚਾਰ ਵਜੇ, ਸਹੀ ਟਾਈਮ ਹੈ ਇਹ। ਅਤੇ ਇਹਦੇ ਰਿਜ਼ਲਟ ਆ ਜਿਹੜੇ ਉਹ ਥੋੜ੍ਹੇ ਦਿਨਾਂ ਦੇ ਵਿੱਚ ਹੀ ਤੁਹਾਨੂੰ ਪਤਾ ਲੱਗਣ ਲੱਗ ਜਾਣਗੇ। ਜੇ ਤੁਹਾਨੂੰ ਕੋਈ ਬਿਮਾਰੀ ਵੀ ਹੈ ਨਹੀਂ ਗੀ, ਤੰਦਰੁਸਤ ਹੋ, ਤਾਂ ਵੀ ਤੁਸੀਂ ਪੀਆ ਕਰੋ ਜੂਸ ਇਹ। ਐਵੇਂ ਵਿਟਾਮਿਨਸ ਦੇ ਕੈਪਸੂਲ ਖਾਣ ਦਾ ਕੋਈ ਫਾਇਦਾ ਨਹੀਂ, ਉਹ ਟੈਂਪਰੇਰੀ ਕੰਮ ਹੁੰਦਾ, ਜਿੰਨਾ ਟਾਈਮ ਖਾਈ ਜਾਓਗੇ ਉਨਾ ਟਾਈਮ ਉਹ ਸਹੀ ਰੱਖਦੇ ਆ, ਉਦੋਂ ਬਾਅਦ 'ਚ ਫੇਰ ਉਹੀ ਕਮਜ਼ੋਰੀਆਂ ਫੇਰ ਸ਼ੁਰੂ ਹੋ ਜਾਂਦੀਆਂ ਵਾ। ਪਰ ਜਿਹੜੀਆਂ ਇਹ ਖੁਰਾਕਾਂ ਵਾ ਆਪਣੀਆਂ ਪੰਜਾਬ ਦੀਆਂ ਆਪਣੀਆਂ ਆਪਣੀਆਂ ਖੁਰਾਕਾਂ, ਅਤੇ ਇਹਨਾਂ ਨੂੰ ਜ਼ਰੂਰ ਵਰਤੋ, ਕਿਉਂਕਿ ਜੇ ਇਹ ਵਰਤੋਂਗੇ ਤਾਂ ਲੰਮੇ ਪੀਰੀਅਡ ਤੱਕ ਇਹ ਆਪਦਾ ਅਸਰ ਰੱਖਦੀਆਂ ਵਾ ਅਤੇ ਤੁਹਾਡੀ ਜਿਹੜੀ ਸਿਹਤ ਆ ਉਹਨੂੰ ਸਹੀ ਰੱਖਦੀਆਂ। ਅਤੇ ਵੀਡੀਓ ਅੱਗੇ ਆਪਾਂ ਬਣਾਉਣੇ ਆ, ਨਾਲ ਦੀ ਨਾਲ ਦੱਸਦੇ ਹਾਂ, ਜੂਸ ਬਣਾ ਕੇ ਵੀ ਦਿਖਾਉਣੇ ਤੁਹਾਨੂੰ ਕਿਹੋ ਜਿਹਾ ਬਣਦਾ ਵਾ, ਅਤੇ ਸ਼ੇਅਰ ਕਰ ਦਿਆ ਕਰੋ ਨਾਲ ਦੀ ਨਾਲ ਵੀ ਭਾਈ ਵੀ ਵੀਡੀਓ ਵਧੀਆ ਲੱਗੀ ਆ, ਚੱਲ ਕਿਸੇ ਹੋਰ ਦੇ ਕੰਮ ਆ ਜਾਂਦਾ ਹੁੰਦਾ ਨੁਕਤਾ, ਜੇ ਨਹੀਂ ਤੁਹਾਨੂੰ ਜ਼ਰੂਰਤ ਇਸ ਨੁਕਤੇ ਦੀ ਤਾਂ ਕਿਸੇ ਹੋਰ ਦਾ ਭਲਾ ਹੋ ਜਾਂਦਾ ਹੁੰਦਾ, ਇਸ ਕਰਕੇ ਨਾਲ ਸ਼ੇਅਰ ਕਰ ਦਿਆ ਕਰੋ। ਅਤੇ ਵਾਰ-ਵਾਰ ਮੈਂ ਕਹਿ ਰਿਹਾ ਵਾਂ ਵੀ ਅਧਰੰਗ ਦੇ ਮਰੀਜ਼ ਨੂੰ ਚਾਲੀ ਦਿਨ ਵਰਤੋ, ਅਤੇ ਉਦੋਂ ਬਾਅਦ 'ਚ ਇੱਕ ਥੋੜ੍ਹੀ ਜਿਹੀ ਦੇਸੀ ਦਵਾਈ ਬਣਾਉਣੀ ਪੈਂਦੀ ਆ, ਉਹ ਖਾਓ, ਅਤੇ ਜਿਹੜੇ ਅਧਰੰਗ ਵਾਲੇ ਵੀਰ ਆ, ਲੱਤ ਬਾਂਹ ਖੜ੍ਹੀ ਆ, ਉਹ ਵੀ ਜਮਾਂ ਸਹੀ ਸਲਾਮਤ ਕੰਮ ਕਰਨ ਲੱਗ ਜਾਣਗੇ। ਲਓ ਜੀ, ਇਹ 'ਚ ਆਪਾਂ ਥੋੜ੍ਹਾ ਜਿਹਾ ਕਾਲਾ ਨੂਣ ਅਤੇ ਕਾਲੀ ਮਿਰਚ ਪਾਉਣੀ ਆ ਆਪਾਂ ਵਿੱਚ ਇਹਦੇ ਜੂਸ 'ਚ, ਕਿਉਂਕਿ ਇਹਦੇ ਨਾਲ ਸਵਾਦ ਵਧੀਆ ਬਣ ਜੂਗਾ ਫਿਰ ਇਹਦਾ। ਲਓ ਜੀ, ਪਾਤੀ ਆਪਾਂ।
ਆਹ ਲਓ ਜੀ, ਆਪਣਾ ਜੂਸ ਆ ਜਿਹੜਾ ਬਿਲਕੁਲ ਤਿਆਰ ਆ ਤੇ ਪੂਰਾ ਵਧੀਆ ਜੂਸ ਬਣਿਆ ਇਹ। ਤੇ ਜਿਵੇਂ ਤੁਹਾਨੂੰ ਦੱਸਿਆ ਹੋਇਆ ਵੀ ਉਵੇਂ ਜ਼ਰੂਰ ਬਣਾ ਕੇ ਇਹਨੂੰ ਪੀਓ ਤੇ ਦਵਾਈਆਂ ਤੋਂ ਖਹਿੜਾ ਛੁਡਾਓ ਆਪਦਾ, ਜਿੰਨੀਆਂ ਬਿਮਾਰੀਆਂ ਵਾ ਉਹਨਾਂ ਤੋਂ ਵੀ ਦੂਰੀ ਬਣਾਓ। ਤੇ ਸਰਵਾਈਕਲ ਵਾਲਿਆਂ ਵਾਸਤੇ ਵੀ ਬਹੁਤ ਵਧੀਆ ਚੀਜ਼ ਹੈ ਇਹ, ਜਿਹੜੀ ਨਾੜਾਂ ਬਲੌਕ ਹੋਣ ਦੇ ਕਾਰਨ ਹੀ ਸਰਵਾਈਕਲ ਹੋ ਜਾਂਦਾ, ਤੇ ਉਹ ਵੀ ਜ਼ਰੂਰ ਵੀਰ ਭਰਾ ਭੈਣਾਂ ਜ਼ਰੂਰ ਪੀਆ ਕਰੋ। ਠੀਕ ਆ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਵਾਰ-ਵਾਰ ਕਹਿਣਾ ਵੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਤੇ ਅੱਗੇ ਨੂੰ ਹੋਰ ਬਹੁਤ ਵੀਡੀਓ ਆ ਰਹੀਆਂ ਵਾ, ਬਹੁਤ ਵਧੀਆ ਵੀਡੀਓ ਬਣਾ ਕੇ ਪਾ ਰਹੇ ਆ ਆਪਾਂ ਛੇਤੀ ਛੇਤੀ। ਧੰਨਵਾਦ ਜੀ।